ਅੱਜ ਸਾਦਿਕ ਫਰੀਦਕੋਟ ਰੋਡ ਤੇ ਮੋਟਰਸਾਈਕਲ ਤੇ ਟਰੱਕ ਨਾਲ ਹਾਦਸਾ ਵਾਪਰਨ ਨਾਲ ਇੱਕ ਵਿਅਕਤੀ ਦੀ ਮੌਤ ਹੋ ਜਾਣ ਦਾ ਪਤਾ ਲੱਗਾ। ਹਾਦਸੇ ਵਾਲੀ ਜਗ੍ਹਾ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਵੇਰਕਾ ਦੁੱਧ ਵਾਲੀ ਗੱਡੀ ਸਾਦਿਕ ਤੋਂ ਫਰੀਦਕੋਟ ਵਾਲੇ ਪਾਸੇ ਨੂੰ ਜਾ ਰਹੀ ਸੀ ਤੇ ਮੋਟਰਸਾਈਕਲ ਸਵਾਰ ਜਗਰਾਜ ਸਿੰਘ ਪੁੱਤਰ ਮਲਕੀਤ ਸਿੰਘ ਵਾਸੀ ਮਾਨੀ ਸਿੰਘ ਵਾਲਾ ਆਪਣੇ ਮੋਟਰਸਾਈਕਲ ਦੇ ਪਹਿਲਾਂ ਹੀ ਸੜਕ ਕਿਨਾਰੇ ਖੜਾ ਸੀ। ਮੋਟਰਸਾਈਕਲ ਨੂੰ ਗੱਡੀ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਮੋਟਰਸਾਈਕਲ ਸਵਾਰ ਜਗਰਾਜ ਸਿੰਘ ਗੱਡੀ ਦੇ ਹੇਠਾਂ ਆ ਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਸਾਦਿਕ ਦੇ ਪੁਲਿਸ ਮੁਲਾਜ਼ਮ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ। ਹੋਰ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਕੀ ਕਿਹਾ ਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਉਹ ਤੁਰ ਪਏ, ਉਹ ਆਂਹਦੇ ਓਨਾ ਚਿਰ ਨਾ ਚੱਕਿਆ ਜੋ, ਸਥਿਤੀ ਜਿਵੇਂ ਹੈਗੀ ਉਵੇਂ ਰਹਿਣ ਦਿਓ।
ਹਾਂ, ਇੱਥੋਂ ਚੱਕਿਆ ਇਹਨੂੰ ਬਾਈ।
ਸਾਈਡ ਤੇ ਖੜਾ ਸੀ ਇੱਥੇ। ਇੱਥੇ ਖੜਾ ਸੀ ਸਾਈਡ ਤੇ। ਸਾਈਡ ਤੇ ਖੜਾ ਸੀ ਇਹ।
ਇਹਨੇ ਮੁੜਨਾ
ਹਾਂ ਆ।
ਵਾਲੇ ਕਾਫੀ ਦੇਰ
ਇਹ ਹਾਦਸਾ ਹੋਇਆ, ਪਤਾ ਲੱਗਿਆ ਵੀ ਕਿਵੇਂ ਹੋਇਆ?
ਇਹ ਜੀ ਕਾਫੀ ਦੇਰ ਤੋਂ ਮਾਨੇ ਸਿੰਘ ਵਾਲੇ ਤੇ ਰਹਿ ਰਹੇ ਸੀਗੇ। ਰਾਜਾ ਸਿੰਘ ਨਾਂ ਸੀਗਾ, ਰਾਜਾ ਸਿੰਘ ਸਨ ਆਫ ਮਲਕੀਤ ਸਿੰਘ, ਮਾੜੇ ਦਰਖਤ ਵਾਲੇ ਵੱਜਦੇ ਸੀ ਜਿਹੜੇ। ਤੇ ਇਹ ਸਾਦਿਕ ਤੋਂ ਆ ਰਿਹਾ ਸੀ, ਇਹਨੇ ਆ ਮੁੜਨਾ ਸੀਗਾ ਪਈ ਤੇ ਸਾਈਡ ਤੇ ਖੜਾ ਸੀ। ਸਾਈਡ ਤੇ ਖੜੇ ਤੇ ਉੱਤੇ ਆ ਕੇ ਗੱਡੀ ਨੇ ਚੱਕ ਕੇ ਉੱਤੋਂ ਦੀ ਟਾਇਰ ਲੰਘਾ ਕੇ ਲੈ ਗਈ।
ਕਿੰਨੀ ਕੁ ਉਮਰ ਇਹਨਾਂ ਦੀ?
ਇਹਨਾਂ ਦੀ ਉਮਰ 50 ਦੇ ਕਰੀਬ ਹੋ ਗਈ। ਡੈਥ ਹੋ ਗਈ। ਹਾਂ, 50।
ਟਰੱਕ ਸਵਾਰ ਪਤਾ ਲੱਗਿਆ ਕਿੱਥੋਂ ਦਾ ਸੀਗਾ?
ਨਹੀਂ ਜੀ, ਦੁੱਧ ਵਾਲੀ ਗੱਡੀ ਆ ਮੇਰੇ ਖਿਆਲ ਦੇ ਵਿੱਚ, ਇਹ ਵੇਰਕਾ ਵਾਲਿਆਂ ਦੀ ਮੌਕੇ ਵਾਲੀ, ਤੇ ਬੰਦਾ ਫਰਾਰ ਆ ਮੌਕੇ ਤੋਂ।
ਭੱਜ ਗਏ ਇਹ ਮੌਕੇ ਤੋਂ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਇਹ ਹਾਦਸਾ ਜਿਹੜਾ ਹੋਇਆ ਕਿਵੇਂ ਪਤਾ ਲੱਗਿਆ?
ਇਹ ਤਾਂ ਸਰ ਅਸੀਂ ਮਤਲਬ ਕਿ ਪਿੱਛੇ ਇੱਕ ਗੱਡੀ ਖੜੀ ਆ ਨਾਲ ਹੀ ਤਕਰੀਬਨ ਥੋੜਾ ਜਿਹਾ ਪਿੱਛੇ 200 ਮੀਟਰ, ਉਹਦੇ ਵਿਚਾਲੇ ਖੜੀ ਗੱਡੀ ਫਸੀ ਖੜੀ ਆ। ਅਸੀਂ ਉਸ ਤਰਫ ਆਏ ਸੀ ਤੇ ਅਚਾਨਕ ਹੀ ਸਾਨੂੰ ਪਤਾ ਲੱਗਿਆ ਕਿਸੇ ਪ੍ਰਾਈਵੇਟ ਬੰਦੇ ਤੋਂ ਕਿ ਐਕਸੀਡੈਂਟ ਹੋ ਗਿਆ। ਉਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਮੌਕੇ ਤੇ ਬਸ 1-2 ਮਿੰਟ ਪਿੱਛੇ ਨਾਲ ਹੀ ਇੱਥੇ ਪਹੁੰਚ ਗਏ।
ਜਿਹੜਾ ਟਰੱਕ ਦੇ ਥੱਲੇ ਆਇਆ ਨੌਜਵਾਨ ਦੀ ਮੌਤ?
ਹਾਂਜੀ, ਸਾਡੇ ਆਉਣ ਤੋਂ ਪਹਿਲਾਂ ਹੀ ਤਕਰੀਬਨ ਮੌਤ ਹੋ ਗਈ ਹੈ, ਕਿਉਂਕਿ ਬੰਦੇ ਨੇ ਪਹਿਲਾਂ ਦੇਖ ਲਿਆ ਕਿ ਮੌਤ ਹੋ ਗਈ ਹੈ।
ਕੋਈ ਇਹਨਾਂ ਦਾ ਪਤਾ ਲੱਗਾ ਕਿੱਥੋਂ ਦੇ ਆ?
ਇਹ ਇੱਥੇ ਨਾਲ ਘਰ ਹੀ ਆ ਬਸ, ਕਹਿੰਦੇ ਸਮਰਾਟ ਪੈਲਸ ਦੇ ਪਿੱਛੇ ਬੈਕ ਸਾਈਡ ਘਰ ਨਾਲ ਜੀ।
Thank
ਕਰਮਾਂ ਦੀ ਖੇਡ ਹੈ ਹਨਾ।
ਸਾਡੇ ਤਾਂ ਕੋਈ ਨਹੀਂ ਹੈਗਾ। ਚਲੋ ਜੇ ਹੁਣ ਇਹ ਬਿਆਨ।
ਮੁਕੱਦਮਾ ਦਰਜ ਹੋਣਾ ਜਿਹੜਾ ਬਿਆਨ ਲਿਖਾਉਣ।